ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਂਗਰਸ ਪਾਰਟੀ ਦੇ ਅੰਦਰੂਨੀ ਕਾਟੋ ਕਲੇਸ਼ ਦਾ ਕਿਸ ਨੂੰ ਨਹੀਂ ਪਤਾ? ਸਾਰੇ ਜਾਣਦੇ ਨੇ ਕਿ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਵੱਡੇ ਲੀਡਰ ਹਨ, ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ। ਉਹਨਾਂ ਦੀ ਆਪੋ ਆਪਣੀ ਵਿਚਾਰਧਾਰਾ ਹੈ, ਉਹਨਾਂ ਦੇ ਆਪਸੀ ਮਤਭੇਦ ਨੇ। ਇੱਕ ਸਟੇਜ ਉੱਤੇ ਬੈਠਦੇ ਨੇ, ਇੱਕ ਸਟੇਜ ਤੋਂ ਇਹ ਚੋਣ ਪ੍ਰਚਾਰ ਨਹੀਂ ਕਰਦੇ ਤੇ ਕਿਤੇ ਇਹ ਖਮਿਆਜ਼ਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਿਤੇ ਕਾਂਗਰਸ ਪਾਰਟੀ ਨੂੰ ਭੁਗਤਣਾ ਨਾ ਪੈ ਜਾਵੇ। ਜੇ ਅਸੀਂ ਮੌਜੂਦਾ ਹਾਲਾਤਾਂ ਦੀ ਕਾਂਗਰਸ ਪਾਰਟੀ ਦੀ ਗੱਲ ਕਰੀਏ ਤੇ ਮਜ਼ਬੂਤ ਹੈ। ਗਰਾਊਂਡ ਲੈਵਲ ਦੀ ਰਿਪੋਰਟ ਇਹ ਵੀ ਕਹਿ ਰਹੀ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਵੇਗੀ, ਮੁਕਾਬਲਾ ਇੱਕ ਤਰਫਾ ਹੋਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਵਾਲੀ ਸਰਕਾਰ ਰਿਪੀਟ ਨਹੀਂ ਹੋਵੇਗੀ। ਅਸੀਂ ਹੁਣ ਗੱਲ ਕਰਦੇ ਹਾਂ ਜਿਹੜੀ ਜਿਮਨੀ ਚੋਣ ਦੇ ਵਿੱਚ ਚੋਣ ਪ੍ਰਚਾਰ ਹੋਇਆ। ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ 40 ਚੋਣ ਸਟਾਰ ਪ੍ਰਚਾਰਕ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ, ਲੇਕਿਨ ਜਿਹੜੇ 40 ਉਤਾਰੇ ਗਏ, ਇਹਨਾਂ ਨੇ ਆਪਣੇ ਆਪਣੇ ਸਟੇਜ ਲਗਾਏ, ਇਹਨਾਂ ਨੇ ਆਪੋ ਆਪਣੇ ਪੱਧਰ ਤੇ ਰੈਲੀਆਂ ਕੀਤੀਆਂ। ਭਾਈ ਤੁਸੀਂ ਇਕੱਠੇ ਕਿਉਂ ਨਹੀਂ? ਤੁਸੀਂ ਲੋਕਾਂ ਨੂੰ ਏਕਤਾ ਦਾ ਸੁਨੇਹਾ ਕਿਉਂ ਨਹੀਂ ਦਿੰਦੇ? ਕਿਉਂਕਿ ਇੱਥੇ ਗੱਲ ਹੈ ਕੁਰਸੀ ਦੀ, ਇੱਥੇ ਗੱਲ ਹੈ ਅਹੁਦਿਆਂ ਦੀ। ਈਵਨ ਦੋ ਸਿਮਰਨਜੀਤ ਸਿੰਘ ਬੈਂਸ ਨੇ ਵੀ ਕਿਹਾ ਕਿ ਕਮਲ ਕੜਵਾਲ ਨੂੰ ਜਿਹੜਾ ਦੁਬਾਰਾ ਘਰ ਵਾਪਸੀ ਕਰਵਾਈ ਗਈ ਹੈ ਕਾਂਗਰਸ ਪਾਰਟੀ ਦੇ ਵਿੱਚ, ਉਹਦੇ ਵਿੱਚ ਜਿਹੜੇ ਨੇ ਭੂਪੇਸ਼ ਬਘੇਲ ਦਾ ਹੋਣਾ ਜ਼ਰੂਰੀ ਸੀ, ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਹੋਣਾ ਜ਼ਰੂਰੀ ਸੀ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਠੋਕ ਕੇ ਜਵਾਬ ਦਿੱਤਾ ਸੀ ਕਮਲਜੀਤ ਕੜਵਾਲ ਨੇ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕਿ ਰਾਜਾ ਵੜਿੰਗ, ਮੈਂ ਤੁਹਾਡੀ ਸਪੋਰਟ ਨਹੀਂ ਕਰਾਂਗਾ। ਉਹਨਾਂ ਸਿੱਧੀ ਸਪੋਰਟ ਕੀਤੀ ਸੀ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਦੀ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ। ਹੁਣ ਇਕੱਠੇ ਸਟੇਜ ਤੇ ਇੱਕ ਵਾਰ ਦਿਖੇ Bharat Bhushan Ashu ਦੇ ਨਾਲ ਰਾਜਾ ਵੜਿੰਗ। ਰਾਜਾ ਵੜਿੰਗ ਤੋਂ ਕਿਉਂ ਚਿੜ ਚੜ੍ਹਦੀ ਹੈ? ਕੀ ਹਠੀ ਦਿਮਾਗ ਦੇ ਨੇ? ਹਾਲਾਂਕਿ ਵਿਰੋਧ ਹੋਇਆ Bharat Bhushan Ashu ਦਾ ਕਿ ਪ੍ਰਧਾਨ ਨੇ, ਮੈਂਬਰ ਆਫ ਪਾਰਲੀਮੈਂਟ ਨੇ, ਉਹ ਵੀ ਹਲਕਾ ਲੁਧਿਆਣੇ ਦੇ ਜਿੱਥੋਂ ਜਿਮਨੀ ਚੋਣ ਲੜੀ ਜਾ ਰਹੀ ਹੈ। ਜੇਕਰ ਰਾਜਾ ਵੜਿੰਗ ਘਰ ਗਏ ਨੇ ਤੇ ਭਾਵੇਂ ਉਹ ਕਿੰਨੇ ਮਰਜ਼ੀ ਬਿਜੀ ਕੰਮ 'ਚ ਹੈਗੇ ਸੀ, ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਰਾਜਾ ਵੜਿੰਗ ਨੂੰ ਰੋਡ ਮੈਪ ਤਿਆਰ ਕਰਨਾ ਚਾਹੀਦਾ ਸੀ। ਰਾਜਾ ਵੜਿੰਗ ਤਾਂ ਪਿਛਲੇ ਦਿਨਾਂ ਦੇ ਵਿੱਚ ਆਏ, ਸੁਖਜਿੰਦਰ ਸਿੰਘ ਰੰਧਾਵਾ ਕਹਿੰਦੇ ਮੈਨੂੰ ਤਾਂ ਕਿਸੇ ਨੇ ਦੱਸੇ ਕਿਹਾ ਹੀ ਨਹੀਂ, ਐਨਾ ਮੈਂ ਵਿਹਲਾ ਨਹੀਂ ਆ ਕਿ ਮੈਂ Bharat Bhushan Ashu ਦੇ ਹੱਕ ਵਿੱਚ ਚੋਣ ਪ੍ਰਚਾਰ ਕਰਾਂ। ਜੇਕਰ Bharat Bhushan Ashu ਹਾਰਦੇ ਨੇ, ਜਿਸ ਤਰ੍ਹਾਂ ਅੰਕੜੇ ਦੱਸ ਰਹੇ ਨੇ, ਜਿਸ ਤਰ੍ਹਾਂ ਐਗਜ਼ਿਟ ਪੋਲ ਕਹਿ ਰਹੇ ਨੇ ਕਿ Bharat Bhushan Ashu ਦੂਸਰੇ ਨੰਬਰ ਤੇ ਹੋਣਗੇ, ਸੰਜੀਵ ਅਰੋੜਾ ਜਿਹੜੇ ਜਿੱਤਣਗੇ ਆਮ ਆਦਮੀ ਪਾਰਟੀ ਤੋਂ, ਤੇ ਫਿਰ Bharat Bhushan Ashu ਤਾਂ ਕਾਂਗਰਸ ਪਾਰਟੀ ਵਿੱਚ ਨਹੀਂ ਰਹਿੰਦੇ। ਉਹਨਾਂ ਨੇ ਸਾਰਾ ਠੀਕਰਾ ਜਿਹੜਾ ਭੰਨ ਦੇਣਾ ਹੈ ਕਾਂਗਰਸ ਪਾਰਟੀ ਦੀ ਸਮੁੱਚੀ ਜਿਹੜੀ ਪੰਜਾਬ ਤੋਂ ਲੀਡਰਸ਼ਿਪ ਹੈ, ਭਈ ਇਹਨਾਂ ਦਾ ਮੈਨੂੰ ਸਾਥ ਨਹੀਂ ਮਿਲਿਆ। ਜੇਕਰ ਇਹਨਾਂ ਦਾ ਸਾਥ ਮਿਲਿਆ, ਇਹਨਾਂ ਦੇ ਤਾਂ ਸਟੇਜਾਂ ਉੱਤੇ ਰੌਲੇ ਪਏ ਨੇ, ਆਪਸੀ ਕਾਟੋ ਕਲੇਸ਼ ਚੱਲੇ ਨੇ। ਇਸ ਕਰਕੇ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Ravneet Bittu ਨੇ ਵੀ Bharat Bhushan Ashu ਦੇ ਖਿਲਾਫ ਕੁਝ ਨਹੀਂ ਬੋਲਿਆ, ਨਾ ਹੀ Bharat Bhushan Ashu ਨੇ Ravneet Bittu ਦੇ ਕੁਝ ਖਿਲਾਫ ਬੋਲਿਆ, ਕਿਉਂਕਿ ਇਹਨਾਂ ਦਾ ਯਾਰਾਨਾ ਹੈ, ਪੱਕੀ ਯਾਰੀ ਹੈ। ਸੂਤਰ ਵੱਖ-ਵੱਖ ਪੱਤਰਕਾਰਾਂ ਵੱਲੋਂ ਐਨਾਲਿਸਿਸ ਹੋ ਰਿਹਾ ਹੈ ਕਿ ਜੇਕਰ Bharat Bhushan Ashu ਹਾਰਦੇ ਨੇ, ਉਹ ਸਾਰੀ ਉਹਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਸਾਰਾ ਮਾਮਲਾ ਜਿਹੜਾ ਪਾ ਦੇਣਗੇ ਕਾਂਗਰਸ ਪਾਰਟੀ ਦੇ ਮੌਜੂਦਾ ਵਿਧਾਇਕਾਂ, ਸਾਬਕਾ ਵਿਧਾਇਕਾਂ, ਸਾਬਕਾ ਮੰਤਰੀਆਂ ਅਤੇ ਸੰਸਦ ਮੈਂਬਰਾਂ ਤੇ ਵੀ ਭਾਈ ਤੁਹਾਡੀ ਆਪਸੀ ਕਾਟੋ ਕਲੇਸ਼ ਕਾਰਨ ਮੇਰੀ ਹਾਰ ਹੋਈ ਹੈ। ਇਸ ਕਰਕੇ ਕਿਆਸ ਲਗਾਈਆਂ ਜਾ ਰਹੀਆਂ ਨੇ ਕਿ Bharat Bhushan Ashu ਇਹ ਨਾ ਹੋਣ ਕਿ ਹਾਰ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੱਲ ਚਲੇ ਜਾਣ, ਕਿਉਂਕਿ ਉਹਨਾਂ ਉੱਤੇ ਵਿਜੀਲੈਂਸ ਡਿਪਾਰਟਮੈਂਟ ਦੇ ਕੇਸ ਵੀ ਚੱਲਦੇ ਹਨ।